ਫਗਵਾੜਾ ਸ਼ਹਿਰ ਦੇ ਸੰਘਣੀ ਬਸੋਂ ਵਾਲੇ ਇਲਾਕੇ ਮੁਹੱਲਾ ਥਾਣੇਦਾਰਾਂ ਵਿੱਚ ਅੱਜ ਦਿਨ ਦਿਹਾੜੇ ਬੇਖੌਫ ਚੋਰਾਂ ਵੱਲੋਂ ਇੱਕ ਘਰ ਵਿੱਚ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਘਰ ਦੇ ਦਰਵਾਜ਼ੇ ਅਤੇ ਅਲਮਾਰੀਆਂ ਦੇ ਲੋਕ ਤੋੜ ਕੇ ਘਰ ਅੰਦਰ ਦਾਖਲ ਹੋਏ ਅਤੇ ਘਰ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਅਤੇ ਕੀਮਤੀ ਸੋਨੇ ਦੇ ਗਹਿਣੇ ਚੁਰਾ ਕੇ ਫਰਾਰ ਹੋ ਗਏ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਦੁਪਹਿਰ ਕਰੀਬ ਸਾਢੇ ਬਾਰਾਂ ਵਜੇ ਰਿਸ਼ਤੇਦਾਰੀ ਵਿੱਚ ਵਿਆਹ ਲਈ ਗਏ ਸਨ ਅਤੇ ਲਗਭਗ ਢਾਈ ਵਜੇ ਵਾਪਸ ਆਉਣ ਤੇ ਘਰ ਦੇ ਦਰਵਾਜ਼ੇ ਦੇ ਲੋਕ ਟੁੱਟੇ ਹੋਏ ਮਿਲੇ। ਘਰ ਅੰਦਰ ਸਾਰਾ ਸਮਾਨ ਬਿਖਰਿਆ ਹੋਇਆ ਸੀ ਅਤੇ ਅਲਮਾਰੀਆਂ ਦੇ ਲੋਕ ਵੀ ਟੁੱਟੇ ਹੋਏ ਸਨ। ਉਹਨਾਂ ਦੇ ਦੱਸਣ ਮੁਤਾਬਕ ਚੋਰ ਲੋਕਰ ਵਿੱਚੋਂ ਕਰੀਬ ਡੇਢ ਲੱਖ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਹਨ। ਘਟਨਾ ਦੀ ਸੂਚਨਾ ਤੁਰੰਤ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਵਤਨ ਕੀ ਰਾਹੇ ਤੋਂ ਧਰੁਵ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਮੇਰਾ ਨਾਂ ਰੋਜੀ ਬਾਲਾ ਆ। ਮੈਂ ਮੈਂ ਬੁਰਜ ਕੰਧਾਰੀ ਤੋਂ ਆਈ ਸੀ ਕੱਲ੍ਹ।
ਹਾਂਜੀ, ਕਿੱਥੋਂ ਆਏ ਆਪਾਂ? ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਇੱਥੇ ਆਏ ਆ?
ਸਾਡੇ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ ਅਤੇ ਅਸੀਂ ਅੱਜ ਉੱਧਰ ਚਲੇ ਗਏ, ਮਈਆ ਵਗੈਰਾ ਸੀਗਾ।
ਹੂੰ।
ਅਸੀਂ ਸਾਢੇ ਗਿਆਰਾਂ ਵਜੇ ਗਏ ਹਾਂ, ਤਿੰਨ ਵਜੇ ਵਾਪਸ ਆਏ ਹਾਂ। ਸਾਡੇ ਆਉਂਦਿਆਂ ਨੂੰ ਆਹ ਸਾਰਾ ਕੰਮ ਹੋਇਆ ਪਿਆ ਸੀ ਅਤੇ ਮੈਂ ਰਾਤੀ ਇਹਨੂੰ ਆਪਣਾ ਪਰਸ ਫੜਾਇਆ, ਉਹਦੇ ਵਿੱਚ ਮੇਰੀ ਇੱਕ ਚੇਨ ਸੀਗੀ, ਇੱਕ ਟੋਪਸ ਸੀਗੀ, ਇੱਕ ਸਹਾਰੇ ਸੀ, ਦਸ ਹਜ਼ਾਰ ਰੁਪਈਆ ਕੈਸ਼ ਸੀਗਾ। ਮੈਂ ਇਹਨੂੰ ਫੜਾਤਾ, ਮੈਂ ਕਿਹਾ ਵੀ ਚਲੋ ਆਪਣੇ ਕੋਲ ਸੰਭਾਲ ਲਾ, ਵੀ ਜਾਣਾ ਆਉਣਾ ਪੈਂਦਾ। ਅਤੇ ਜਦੋਂ ਆਏ ਉਹ ਵੀ ਵਿੱਚ ਹੈ ਨਹੀਂ ਸੀ ਪਰਸ ਦੇ।
ਜਿਹੜੀ ਚੈਨ ਗੋਲਡ ਦੀ ਸੀ?
ਹਾਂਜੀ, ਗੋਲਡ ਦੀ। ਗੋਲਡ ਤਿੰਨ ਕੁ ਤੋਲੇ ਦੀ ਹੋਣੀ ਆ।
ਕਿੰਨੇ ਤੋਲੇ ਦੀ ਸੀ?
ਹਾਂਜੀ ਹਾਂਜੀ।
ਤਿੰਨ ਤੋਲੇ ਦੀ। ਅਤੇ ਕੈਸ਼ ਵਗੈਰਾ ਵੀ ਸੀ?
ਹਾਂਜੀ, ਦਸ ਹਜ਼ਾਰ ਕੈਸ਼ ਸੀਗਾ।
ਦਸ ਹਜ਼ਾਰ ਕੈਸ਼।
ਹਾਂਜੀ।
दस हज़ार कैश एक था, तीन हज़ार उधर भी था ना, जो दूसरे कमरे में से निकाला।
ਹਾਂਜੀ, ਤਿੰਨ ਹਜ਼ਾਰ ਮੇਰੇ ਦੂਸਰੇ ਪਰਸ 'ਚ ਸੀਗਾ, ਉਹ ਪਰਸ ਵੀ ਖੋਲ੍ਹ ਕੇ ਰੱਖਿਆ ਹੋਇਆ ਸੀਗਾ, ਉਹਦੇ 'ਚ ਥੋੜ੍ਹੇ ਖੁੱਲ੍ਹੇ ਪੈਸੇ ਸੀਗੇ।
ਕੀ ਨਾਮ ਆਪਣਾ?
रजनीश।
ਹਾਂਜੀ।
रजनीश।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ?
मामला कि ये हम बारह बजे के आसपास गए हैं, साढ़े ग्यारह बारह बजे, और वापस आए हैं ढाई तीन बजे वापस आए हैं। जब आया तो देखा कि बाहर का ताला खुला हुआ था। इन्होंने खोला, देखा ताला खुला हुआ था। इन्होंने फिर अंदर आके एकदम चेक किया और ये जो सामान है ता हाँ, ये सामान जो है गायब था ये बस।
ਤਾਲਾ ਵੀ ਹੈ ਨਹੀਂ ਸੀਗਾ ਨਾਲ।
इसके बाद ये परेशान रोने लग गए।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਵਿਅਕਤੀ ਆਏ ਹੋਣ?
सीसीटीवी कैमरा वो सामने लगा हुआ है, वो पुलिस वाले आए थे, उन्होंने चेक देखा भी था, बाकी वो बताएंगे। हमने तो
ਕੋਈ ਨੁਕਸਾਨ ਲਗਭਗ ਕਿੰਨਾ ਕੁ ਹੋ ਗਿਆ ਸਰ?
नुकसान तो काफ़ी हुआ है।
ਫਿਰ ਵੀ ਕਿੰਨਾ ਕੁ?
नुकसान गोल्ड, बिल्कुल गोल्ड इनका इनका सारा गोल्ड है इनका, जो कैश है सब मिला।
ਕੋਈ ਗੋਲਡ ਵਗੈਰਾ ਵੀ? ਕੈਸ਼ ਕਿੰਨਾ ਸਰ?
कैश ये ये बता रहे हैं कि डेढ़, हाँ, डेढ़ लाख के आसपास है, डेढ़ ज़्यादा भी
ਡੇਢ ਡੇਢ ਦੋ ਲੱਖ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਸਰ ਲਗਭਗ?
अब गोल्ड गो गहना अब पता नहीं कितने का होगा।
ਬਈ ਤਾਂ ਨਹੀਂ ਹੁਣ ਮੈਨੂੰ ਸਾਰਾ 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 ਮਿਲਾ ਕੇ ਕਿੰਨੇ ਦਾ ਬਣ।
हाँ, दस तो हाँ, मेरे ख्याल में।
ਤੇ ਹੋਰ ਹੋਰ ਵੀ ਕੋਈ ਨੁਕਸਾਨ ਹੋਇਆ ਇਸ ਤੋਂ ਇਲਾਵਾ?
और इसके इसके अलावा इनकी नंद आई हुई थी,
ਇਹਨਾਂ ਨਨਦ ਆਈ ਹੋਈ ਸੀ,
ਹੂੰ।
उनका जो सामान उन्होंने रखाया हुआ था वो भी जो है, हाँ, वो
ਉਹ ਬੈਠੀ ਸੀਗੀ, ਉਹਨਾਂ ਦਾ ਵੀ ਸਮਾਨ।
ਸ਼ਾ ਸ਼ਾਦੀ ਕਿੱਥੇ ਗਏ ਸੀਗੇ ਦੇਖਣ?
उन, उनका सामान भी ले गए हैं।
ਅਰਬਨ ਸਟੇਟ ਗਏ ਸੀ ਇੱਥੇ।
ਅਰਬਨ ਸਟੇਟ ਗਏ। ਕਿੰਨੇ ਵਜੇ ਗਏ ਸੀਗੇ?
ਹਾਂਜੀ, ਅਸੀਂ ਸਾਢੇ ਗਿਆਰਾਂ ਵਜੇ ਗਏ ਸੀਗੇ,
ਤੇ
हाँ, साढ़े ग्यारह,
ਢਾਈ ਤਿੰਨ ਵਜੇ।
ਮਤਲਬ ਇਹ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਹੀ ਸਾਰਾ।
ਹਾਂਜੀ, ਢਾਈ ਤਿੰਨ ਵਜੇ ਅਸੀਂ ਆ ਗਏ ਹਾਂ।
हाँ, दो दिन का हम ढाई तीन बजे आए तब तक हो गए।
ਕੋਈ ਤੁਹਾਨੂੰ ਕਿਸੇ 'ਤੇ ਸ਼ੱਕ ਵਗੈਰਾ ਹੋਵੇ?
ਸ਼ੱਕ ਹੁਣ ਸਾਨੂੰ ਤਾਂ ਤਾਂ ਕਿਸੇ ਤੇ ਕਹਿ ਨਹੀਂ ਸਕਦੇ ਹਾਂ।
ਤੇ ਤੁਸੀਂ ਹੁਣ ਪੁਲਿਸ ਨੂੰ ਦਿੱਤੀ ਸੂਚਨਾ ਸਾਰੀ? ਆਏ ਸੀ ਮੌਕੇ 'ਤੇ?
ਹਾਂਜੀ, ਆਏ ਸੀ ਉਹ ਸਾਰੇ, ਦੇਖ ਕੇ ਗਏ, ਚੈਕਿੰਗ ਕਰਕੇ ਗਏ।
पुलिस ने कंप्लेंट आई थी, लिख के ले गई है।
ਹੂੰ ਹੂੰ ਤੇ ਕੀ ਮੰਗ ਕਰਦੇ ਹੋ ਤੁਸੀਂ?
हाँ,
ਮੰਗ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ,
मांगी मांगी हमारा सामान मिल जाए, इससे ज़्यादा
ਹੂੰ
ਸਾਰਾ ਸਮਾਨ।
हमें क्या चाहिए, वो मिल जाए बस।
ਹੂੰ।
हाँ, हमारी सारी परेशानी गायब हो जाएगी।
ਠੀਕ।